ਅਜਨਾਲੇ ਦੀ ਮੰਡੀ, ਦਾਣਾ ਮੰਡੀ, ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਤੇ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜ੍ਹਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਊਂਗਾ। ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ, ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ। ਇਹਨੂੰ ਹੁਣ ਮਤਲਬ ਜਿਹੜਾ ਠੀਕ ਕਰਦੇ ਆ ਔਰ ਅਫਸਰਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। ਏ ਵਨ ਮੰਡੀ ਜਿਹੜੀ ਹੋਊਗੀ, ਇਹ ਵਧੀਆ ਸਾਫ ਸੁਥਰੀ ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ ਏ ਵਨ ਪਾਇਆ ਆਪਾਂ, ਨੌਂ ਕਰੋੜ ਤੋਂ ਉੱਪਰ ਪੈਸੇ ਲੱਗੇ, ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ ਹੈ। ਤੋ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਵੇਲੇ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ।
ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ।
ਮੇਰੇ ਅਧਿਕਾਰੀਆਂ ਨੂੰ ਕਿਹਾ ਵੀ ਇਹਨੂੰ ਠੀਕ ਕਰਕੇ ਦਿਓ।
ਜੇ ਨਹੀਂ।
ਸਾਡੀ ਡਿਊਟੀ ਹੈ ਸਰ, ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ, ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਅਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ, ਸਾਰੇ ਸਾਡੇ, ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ। ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ ਤੀਹ ਅਗਸਤ ਤੱਕ ਮੰਡੀ ਨੂੰ ਏ ਵਨ ਕਰਕੇ ਦਿਓ ਭਾਵੇਂ ਜੋ ਮਰਜ਼ੀ, ਕਿਉਂਕਿ ਪੈਸੇ ਆਏ, ਹਰ ਚੀਜ਼ ਹੋਈ ਹੈ, ਟੈਂਡਰ ਹੋਇਆ, ਠੀਕ ਹੈ। ਬਰਸਾਤ ਦਾ ਮੌਸਮ ਹੈ, ਥੋੜਾ ਲਾਸਟ ਹਫਤੇ ਜਿੱਥੇ ਪਾਵਾਂਗੇ ਲੁੱਕ ਪਾਵਾਂਗੇ ਆਪਾਂ, ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ, ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇਜ ਦਾ ਕੰਮ ਚੱਲਦਾ, ਉਹਦੇ ਕਰਕੇ ਲੇਟ ਹੋਇਆ। ਸੋ ਅਧਿਕਾਰੀਆਂ ਨੂੰ ਕਿਹਾ, ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ ਦਿਓ।